ਕੀ ਤੁਸੀਂ ਵੀ ਫਿਰ ਵਿਚਾਰ ਕਰ ਰਹੇ ਹੋ ਹੁਣ ਇੰਡੀਆ ਜਾਣ ਬਾਰੇ?
ਮੈਂ ਹੁਣ ਥੱਕ ਚੁੱਕਾ ਸਿਸਟਮ ਤੋਂ, ਮੈਂ ਹੁਣ ਵਾਪਸ ਜਾਣਾ ਚਾਹੁੰਦਾ, ਜਿਹੜਾ ਇੱਥੇ ਦਾ ਸਿਸਟਮ ਉਹ ਸਹੀ ਨਹੀਂ ਰਿਹਾ।
ਜੀ। ਸਿਮਿਲਰ ਜੀ ਸਿਚੁਏਸ਼ਨ ਬਣੀ ਸੀ ਜਦੋਂ ਬੰਦਾ ਇੰਡੀਆ ਤੋਂ ਤੁਰਦਾ, ਯਾਰ ਮੈਂ ਅੱਕ ਚੁੱਕਾ ਤੇ ਮੈਂ ਥੱਕ ਚੁੱਕਾ ਇੱਥੋਂ ਦੇ ਸਿਸਟਮ ਤੋਂ, ਇੱਥੋਂ ਦੇ ਐਜੂਕੇਸ਼ਨ ਸਿਸਟਮ ਤੋਂ, ਐਨਵਾਇਰਮੈਂਟ ਤੋਂ, ਤੇ ਮੈਂ ਇੱਥੋਂ ਚੱਲਿਆ। ਜੇ ਉਹ ਡਿਸੀਜਨ ਗਲਤ ਸੀ, ਕੀ ਇਹ ਵੀ ਡਿਸੀਜਨ ਗਲਤ ਹੋ ਸਕਦਾ?
ਜੇ ਤੁਹਾਡਾ ਮਨ ਸੈਟੀਸਫਾਈਡ ਨਹੀਂ ਹੈਗਾ, ਡਜ਼ਨਟ ਮੈਟਰ ਤੁਸੀਂ Punjab 'ਚੋਂ, ਤੁਸੀਂ ਅਮਰੀਕਾ 'ਚ ਰਹਿ ਰਹੇ ਹੋ, ਤੁਸੀਂ ਕਿਤੇ ਵੀ ਖੁਸ਼ ਨਹੀਂ ਰਹੋਗੇ। ਇਕੱਲੀ ਅਮਰੀਕਾ ਦੀ ਗੱਲ ਨਹੀਂ ਹੈਗੀ, ਆਪਾਂ ਨਿਊਜ਼ੀਲੈਂਡ 'ਚ ਵੀ ਟਰੱਕ ਡਰਾਈਵਰਾਂ ਦੇ ਲਾਇਸੈਂਸ ਕੈਂਸਲ ਕੀਤੇ ਜਾ ਰਹੇ ਨੇ। ਇੱਕ ਬੜਾ ਵੱਡਾ ਚੇਂਜ ਆ ਰਿਹਾ ਵਰਲਡ ਵਾਈਡ, ਤੇ ਜਿਹੜੇ ਬਾਹਰੋਂ ਆਏ ਹੋਏ ਲੋਕ ਆ, ਇੱਦਾਂ ਦੇ ਹਾਲਾਤ ਪੈਦਾ ਕਰ ਦਿੱਤੇ ਜਾਣ ਕਿ ਉਹਨਾਂ ਨੂੰ ਵਾਪਸ ਮੁੜਨਾ ਪਵੇ। ਜੀ।
ਹਾਲਾਤਾਂ ਦੇ ਕਰਕੇ ਹੀ ਬੰਦਾ ਇਸ ਟਾਈਮ ਤੇ ਖਿਝਿਆ ਹੋਇਆ, ਕਿਸੇ ਦਾ ਲਾਇਸੈਂਸ ਸਸਪੈਂਸ਼ਨ ਦੀ ਕਗਾਰ ਤੇ ਖਲੋ ਗਿਆ ਵਾ।
ਪੰਜਾਬੀ ਆਏ ਇੱਥੇ ਹੈਗੇ ਸੀ ਸੇਵਿੰਗ ਕਰਨ ਵਾਸਤੇ ਕਿ ਥੋੜ੍ਹਾ ਬਹੁਤਾ ਕੁਝ ਪੈਸੇ ਜੋੜੀਏ, ਅਸੀਂ ਆਪਣੀਆਂ ਲਾਇਬਿਲਿਟੀਆਂ ਵੱਡੀਆਂ ਕਰ ਲਈਆਂ।
ਹਾਂਜੀ। ਜਿਹੜਾ ਬੰਦਾ american values ਤੇ ਅਨੁਕੂਲ ਨਹੀਂ ਹੈਗਾ, ਉਹ ਇੱਥੋਂ ਛੱਡ ਦੇ। ਜਿਹੜੇ ਇਹ ਗੱਲ ਕਹਿ ਵੀ ਰਹੇ ਆ, ਉਹ ਖੁਦ ਵੀ ਅਨੁਕੂਲ ਹੈ ਇਸ ਚੀਜ਼ ਦੇ ਉੱਪਰ?
ਜੀ।
ਦਿੱਖ ਨੂੰ ਲੈ ਕੇ ਟਾਰਗੇਟ ਹੁੰਦੇ ਆ, ਸਾਡੇ ਰਿਲੀਜੀਅਸ ਸੈਂਟੀਮੈਂਟਸ ਵੀ ਹਰਟ ਹੁੰਦੇ ਨੇ। Do you think ਕਿ ਆਪਣੀ ਦਿੱਖ ਦੇ ਨਾਲ ਕੰਪਰੋਮਾਈਜ਼ ਕਰ ਲੈਣਾ ਇੱਕ ਸਾਨੂੰ ਪਰਮਾਨੈਂਟ ਸੋਲੂਸ਼ਨ ਇਹ ਚੀਜ਼ ਦੇ ਸਕਦੀ ਹੈ? ਸਤਿ ਸ਼੍ਰੀ ਅਕਾਲ ਜੀ, Zoom Punjabi ਵੇਖ ਰਹੇ ਸਾਰੇ ਦਰਸ਼ਕਾਂ ਦਾ ਅੱਜ ਦੇ ਐਪੀਸੋਡ 'ਚ ਕਰਦੇ ਹਾਂ ਸਵਾਗਤ। ਤੇ ਅੱਜ ਦੇ ਐਪੀਸੋਡ 'ਚ ਸਾਡੇ ਨਾਲ ਜੁੜੇ ਨੇ ਗੁਰਜੀਤ ਸਿੰਘ ਜੀ। ਗੁਰਜੀਤ ਭਾਜੀ, ਕੀ ਤੁਸੀਂ ਵੀ ਫਿਰ ਵਿਚਾਰ ਕਰ ਰਹੇ ਹੋ ਹੁਣ ਇੰਡੀਆ ਜਾਣ ਬਾਰੇ?
ਜਗਦੀਸ਼ ਸਿੰਘ ਜੀ, ਪਹਿਲਾਂ ਤਾਂ ਸਾਰੇ ਵੀਰਾਂ ਭੈਣਾਂ ਦਾ ਸਵਾਗਤ ਜਿਹੜੇ ਸਾਨੂੰ Zoom Punjabi ਟੀਵੀ ਤੇ ਦੇਖਦੇ ਨੇ। ਦੂਜੀ ਗੱਲ ਰਹੀ ਕਿ ਜਿਹੜਾ ਹੁਣ ਵਾਪਸ ਬਣੇ ਬੰਦੇ ਨੇ ਕਿਉਂ ਜਾਣਾ, ਉੱਥੋਂ ਅੱਕ ਥੱਕ ਕੇ ਜਿਹੜਾ ਜਾਂਦਾ ਕਿ ਮੈਂ ਹੁਣ ਥੱਕ ਚੁੱਕਾ ਸਿਸਟਮ ਤੋਂ ਤੇ ਮੈਂ ਹੁਣ ਵਾਪਸ ਜਾਣਾ ਚਾਹੁੰਦਾ, ਜਾਂ ਮੈਂ ਜਿਹੜਾ ਇੱਥੇ ਦਾ ਸਿਸਟਮ ਉਹ ਸਹੀ ਨਹੀਂ ਰਿਹਾ ਤਾਂ ਮੈਂ ਵਾਪਸ ਜਾਣਾ ਚਾਹੁੰਦਾ।
ਜੀ।
ਮੈਨੂੰ ਲੱਗਦਾ ਜਿਹੜੀ ਆਪਣੇ ਤੁਹਾਡਾ ਜਿਹੜਾ ਮਨ ਆ, ਜੇ ਉਹ ਸੈਟੀਸਫਾਈਡ ਨਹੀਂ ਹੈਗਾ ਤਾਂ ਤੁਸੀਂ ਕਿਤੇ ਵੀ ਖੁਸ਼ ਨਹੀਂ ਰਹੋਗੇ। ਹਾਲਾਤਾਂ ਮੁਤਾਬਕ ਤੁਹਾਨੂੰ ਆਪਣੇ ਆਪ ਨੂੰ ਥੋੜ੍ਹਾ ਚੇਂਜ ਕਰਕੇ, ਥੋੜ੍ਹਾ ਅੱਗੇ ਨਾਲੋਂ ਘੱਟ ਕੇ ਕਹਿੰਦੇ ਆਪਣੇ ਆਪ ਨੂੰ ਥੋੜ੍ਹਾ ਡਾਊਨ ਕਰਕੇ ਵੇਖ ਲਓ, ਜੇ ਜਿੱਦਾਂ ਦੇ ਹਾਲਾਤ ਨੇ ਉੱਦਾਂ ਦਾ ਹਾਲਾਤ 'ਚ ਬੰਦਾ ਆਪਣੇ ਆਪ ਨੂੰ ਸਹੀ ਰੱਖ ਸਕਦਾ।
ਗੁਰਜੀਤ ਸਿੰਘ ਜੀ, ਤੁਸੀਂ ਸ਼ਬਦ ਵਰਤਿਆ ਅੱਕ ਚੁੱਕਾ ਤੇ ਥੱਕ ਚੁੱਕਾ। ਬੰਦਾ ਕਹਿੰਦਾ ਕਿ ਯਾਰ ਹੁਣ ਮੈਂ ਇੰਡੀਆ ਚੱਲਿਆ, ਮੈਂ ਅਮਰੀਕਾ ਛੱਡ ਦਿੰਦਾ, ਕੈਨੇਡਾ ਛੱਡ ਦਿੰਦਾ, ਮੈਂ ਇੱਥੋਂ ਹੁਣ ਇੰਡੀਆ ਚੱਲਿਆ। ਕੀ ਸਿਮਿਲਰ ਜੀ ਸਿਚੁਏਸ਼ਨ ਬਣੀ ਸੀ ਜਦੋਂ ਬੰਦਾ ਇੰਡੀਆ ਤੋਂ ਤੁਰਦਾ, ਯਾਰ ਮੈਂ ਅੱਕ ਚੁੱਕਾ ਤੇ ਮੈਂ ਥੱਕ ਚੁੱਕਾ ਇੱਥੋਂ ਦੇ ਸਿਸਟਮ ਤੋਂ, ਇੱਥੋਂ ਦੇ ਐਜੂਕੇਸ਼ਨ ਸਿਸਟਮ ਤੋਂ, ਐਨਵਾਇਰਮੈਂਟ ਤੋਂ, ਤੇ ਮੈਂ ਇੱਥੋਂ ਚੱਲਿਆ। ਜੇ ਉਹ ਡਿਸੀਜਨ ਗਲਤ ਸੀ, ਕੀ ਇਹ ਵੀ ਡਿਸੀਜਨ ਗਲਤ ਹੋ ਸਕਦਾ?
ਮੈਂ ਪਹਿਲਾਂ ਇਹ ਚੀਜ਼ ਕਹਿ ਚੁੱਕਾ ਕਿ ਜੇ ਤੁਹਾਡਾ ਮਨ ਸੈਟੀਸਫਾਈਡ ਨਹੀਂ ਹੈਗਾ, ਡਜ਼ਨਟ ਮੈਟਰ ਤੁਸੀਂ ਕਿੱਥੇ ਹੋ, ਡਜ਼ਨਟ ਮੈਟਰ ਤੁਸੀਂ Punjab 'ਚ ਹੋ, ਤੁਸੀਂ ਕਿਸੇ ਹੋਰ ਦੇਸ਼ 'ਚ ਹੋ, ਤੁਸੀਂ ਅਮਰੀਕਾ 'ਚ ਰਹਿ ਰਹੇ ਹੋ।
ਜੀ। ਜੀ।
ਇੰਡੀਆ 'ਚ ਓਪਰਚੁਨਿਟੀ ਦੀ ਘਾਟ ਨਹੀਂ ਹੈਗੀ, ਉੱਥੇ ਥੋੜ੍ਹਾ ਹੋਰ ਸਿਸਟਮ ਚੱਲਦਾ। ਇੱਥੇ ਜੇ ਵੇਖੀਏ ਆਪਾਂ ਅਮਰੀਕਾ ਦੇ ਵਿੱਚ ਵੀ, ਅਮਰੀਕਾ ਨੂੰ ਇੱਕ ਓਪਰਚੁਨਿਟੀ ਦਾ ਦੇਸ਼ ਕਿਹਾ ਜਾਂਦਾ ਕਿ ਇੱਥੇ ਹਰ ਬੰਦਾ ਕੋਈ ਵੀ ਆਣ ਕੇ ਆਰਾਮ ਨਾਲ।
ਜੀ।
ਮੈਂ ਜੇ ਆਪਣੀ ਗੱਲ ਕਰਾਂ ਨਾ, ਮੈਂ ਜੇ ਆਪਣੇ ਇੱਕ ਉਦਾਹਰਨ ਦੇਵਾਂ, ਅਸੀਂ ਉੱਥੇ ਇੱਕ ਕੰਮ ਕਰਦੇ ਸੀ ਬਿਲਡਿੰਗ ਮਟੀਰੀਅਲ ਦਾ।
ਜੀ।
ਉੱਥੇ ਸਾਨੂੰ ਕਿਸੇ ਨੇ ਕੰਮ ਕਰਦੇ ਵੇਖਿਆ ਤੇ ਸਾਨੂੰ ਕਿਹਾ ਕਿ ਜੀ ਇੱਦਾਂ ਤੁਸੀਂ ਇੱਥੇ ਕੰਮ ਕਰਦੇ ਹੋ, ਤੁਸੀਂ ਅਮਰੀਕਾ 'ਚ ਜਾ ਕੇ ਕਿਸੇ ਸਟੋਰ ਸਟਾਰ 'ਤੇ ਮਾੜਾ ਮੋਟਾ ਕੰਮ ਕਰੀਏ, ਤੁਹਾਡਾ ਐਵੇਂ ਲੱਖ 1.5 ਲੱਖ ਬਣ ਜਾਣਾ।
ਹੂੰ
ਹੁਣ ਫਰਕ ਇਹੀ ਹੈ ਕਿ ਇੱਥੇ ਦਾ ਜਿਹੜਾ $1 ਆ, ਉੱਥੇ ਜਾ ਕੇ 80-90 ਰੁਪਈਏ ਬਣਾ ਦਿੰਦਾ।
ਹਾਂਜੀ ਜੀ।
ਹੁਣ ਕੋਈ ਵੀ ਆਉਂਦਾ ਆ, ਸ਼ੁਰੂਆਤ ਕਰਦਾ, ਕੋਈ ਗੈਸ ਸਟੇਸ਼ਨ ਤੋਂ ਕਰਦਾ, ਕੋਈ ਕੰਸਟਰਕਸ਼ਨ ਵਰਕਰ ਹੁੰਦਾ, ਕੋਈ ਹੋਰ ਕਿਤੇ ਖੇਤਾਂ ਵਿੱਚ ਕੰਮ ਕਰਦਾ।
ਜੀ।
ਅਤੇ ਜੇ ਮੈਂ ਵੇਖਾਂ ਕਿ ਉਹ ਇੱਥੇ ਬੜੇ ਰੁਪਈਏ ਬਣਾਉਂਦੇ ਨੇ, ਨਹੀਂ, ਉਹ ਕਿਤੇ ਰਹਿੰਦੇ ਵੀ ਵਿਚਾਰੇ ਇੱਕ ਕਮਰੇ 'ਚ ਹੁੰਦੇ ਆ, 20 20 25 25 ਜਣਿਆਂ ਨਾਲ ਰਹਿਣਾ ਪੈਂਦਾ ਜਦੋਂ ਬੰਦਾ ਇੱਥੇ ਆਉਂਦਾ। ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੈਗੀ, ਇੰਨਾ ਸੰਘਰਸ਼ਪੂਰਨ ਜਿਹੜੀ ਲਾਈਫ ਇੱਥੇ ਆਣ ਕੇ ਜੀਣੀ, ਇਕੱਲਿਆਂ ਰਹਿਣਾ, ਆਪਣਾ ਮਾਂ ਪਿਓ, ਪਰਿਵਾਰ, ਭੈਣਾਂ ਸਭ ਕੁਝ ਪਿੱਛੇ ਛੱਡ ਕੇ ਇੱਥੇ ਆਣ ਕੇ, ਕਾਹਦੇ ਵਾਸਤੇ?
ਹੂੰ
ਇੱਕ ਪੈਸੇ ਵਾਸਤੇ, ਤਾਂ ਕਿ ਇੱਥੇ ਦਾ ਜਿਹੜਾ 1 ਰੁਪਈਆ ਕਮਾਇਆ ਉੱਥੇ ਜਾ ਕੇ ਉਹ ਖਰਚਣ ਅਤੇ $80 ਉਹਦੇ 80 ਰੁਪਈਏ ਬਣਨ, ਹੈ ਨਾ, $1 ਦੀ ਕਮਾਈ ਦੇ।
ਹੂੰ ਜੀ।
ਹੁਣ ਜਿਹੜਾ ਸਿਸਟਮ ਉਹ ਚੇਂਜ ਹੋ ਰਿਹਾ।
ਹੂੰ
ਇਹਨਾਂ ਦੇਸ਼ਾਂ ਨੇ ਬੜਾ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਨੇ। ਕੋਈ ਆਉਂਦਾ ਸੀ, ਉਹਨੂੰ ਇੱਥੇ ਸਿਟੀਜ਼ਨ ਵੀ ਮਿਲ ਜਾਂਦੀ ਸੀ, ਪੱਕੇ ਵੀ ਹੋ ਜਾਂਦੇ ਸੀ। ਪਰ ਇਹਨਾਂ ਦੇਸ਼ਾਂ ਨੇ ਹੁਣ ਇਹ ਚੀਜ਼ ਸੋਚੀ ਆ, ਮੈਂ ਇੱਥੇ ਇਕੱਲੀ ਅਮਰੀਕਾ ਦੀ ਗੱਲ ਨਹੀਂ ਹੈਗੀ, ਆਪਾਂ ਨਿਊਜ਼ੀਲੈਂਡ 'ਚ ਵੀ ਪਿੱਛੇ ਮੈਂ ਵੇਖਿਆ, ਪਰਸੋਂ ਦੀ ਖਬਰ ਹੈ ਕਿ ਉੱਥੇ ਵੀ ਟਰੱਕ ਡਰਾਈਵਰਾਂ ਦੇ ਲਾਇਸੈਂਸ ਕੈਂਸਲ ਕੀਤੇ ਜਾ ਰਹੇ ਨੇ।
ਜੀ।
ਇੱਕ ਬੜਾ ਵੱਡਾ ਚੇਂਜ ਆ ਰਿਹਾ ਵਰਲਡ ਵਾਈਡ। ਉਹ ਚੇਂਜ ਇਹ ਆ ਰਿਹਾ ਕਿ ਇਹ ਜਿਹੜੀਆਂ ਗੁੱਡ ਪੇਇੰਗ ਜੋਬਾਂ ਨੇ, trucking is a good paying job too.
ਹੂੰ ਹੂੰ ਹਾਂਜੀ।
ਹੁਣ ਜਿਹੜੀਆਂ ਇਹ ਤੋਂ ਦੂਜੀਆਂ ਵੀ ਆ, H1B ਵਾਲਾ ਲਾ ਲਓ, ਹੈ ਨਾ, HB1 ਵਾਲੇ ਲਾ ਲਓ, ਹੁਣ ਇਹ ਜਿਹੜੀ ਚੰਗੀਆਂ ਜੋਬਾਂ, ਉਹ ਚਾਹੁੰਦੇ ਨੇ ਕਿ ਜਿਹੜੀ ਸਿਟੀਜ਼ਨ ਲੋਕ ਉਹੀ ਹੋਣ।
ਜੀ।
ਸਾਨੂੰ ਉਹਨਾਂ ਨੇ ਮੌਕਾ ਦਿੱਤਾ ਸੀ ਪੈਸੇ ਕਮਾਉਣ ਦਾ ਜਾਂ ਸਾਰਾ ਕੁਛ ਕਰਨ ਦਾ। ਹੁਣ ਇਹ ਨਹੀਂ ਹੈਗਾ, ਇੱਕ ਸਿਸਟਮ ਬਣਾਇਆ ਜਾ ਰਿਹਾ ਇਹ ਚੀਜ਼ ਕਿ ਆਪਾਂ ਆਪਣੇ ਆਪ ਨੂੰ ਪਹਿਲਾਂ ਤਰਜੀਹ ਦੇਈਏ ਅਤੇ ਜਿਹੜੇ ਬਾਹਰੋਂ ਆਏ ਹੋਏ ਲੋਕ ਆ, ਉਹਨਾਂ ਨੂੰ ਜਾਂ ਤਾਂ ਉਹਨਾਂ ਦੇ ਇੱਦਾਂ ਦੇ ਹਾਲਾਤ ਪੈਦਾ ਕਰ ਦਿੱਤੇ ਜਾਣ ਕਿ ਉਹਨਾਂ ਨੂੰ ਵਾਪਸ ਮੁੜਨਾ ਪਵੇ।
ਜੀ। ਬਿਲਕੁਲ, ਵੇਖੋ ਹਾਲਾਤ ਤੇ ਗੁਰਜੀਤ ਸਿੰਘ ਜੀ ਇਸ ਟਾਈਮ ਦੇ ਉੱਪਰ ਤੇ ਹੋ ਹੀ ਚੁੱਕੇ ਨੇ।
ਜੀ।
ਹਾਲਾਤਾਂ ਦੇ ਕਰਕੇ ਹੀ ਬੰਦਾ ਇਸ ਟਾਈਮ ਤੇ ਖਿਝਿਆ ਹੋਇਆ। ਜੇ ਕਿਸੇ ਦਾ ਲਾਇਸੈਂਸ ਸਸਪੈਂਸ਼ਨ ਦੀ ਕਗਾਰ ਤੇ ਖਲੋ ਗਿਆ ਵਾ, ਕਿਸੇ ਨੂੰ ਪਤਾ ਕਿ ਯਾਰ ਜਿਹੜੇ ਮੇਰੇ ਖਰਚੇ ਨੇ, ਜੇ ਮੈਂ ਉਹ ਔਨਗੋਇੰਗ ਮੈਂ ਨਹੀਂ ਚਲਾ ਸਕਦਾ ਇਸ ਟਾਈਮ ਦੇ ਉੱਪਰ, ਤੇ ਉਹਦੇ ਹਾਲਾਤ ਇੰਸਟੈਂਟਲੀ ਤੇ ਇਹੋ ਜਿਹੇ ਬਣ ਗਏ ਹੋਏ ਆ ਕਿ ਮੈਨੂੰ ਇਹ ਛੱਡ ਕੇ ਚਲੇ ਜਾਣਾ ਚਾਹੀਦਾ। ਪਰ don't you think ਕਿ ਭਾਜੀ ਇਸ ਟਾਈਮ ਦੇ ਉੱਪਰ ਥੋੜ੍ਹੇ ਜਿਹੇ ਠਰਮੇ ਦੇ ਨਾਲ ਹਾਲਾਤਾਂ ਨੂੰ ਚੇਂਜ ਹੋਣ ਦੀ ਵੀ ਵੇਟ ਕਰਨ ਦੀ ਜ਼ਰੂਰਤ ਹੈਗੀ ਆ, ਕਿ ਕੁਇਕ ਡਿਸੀਜਨ ਜਿਹੜਾ ਵਾ ਕਿਤੇ ਨਾ ਕਿਤੇ ਨੁਕਸਾਨਦਾਇਕ ਤਾਂ ਨਾ ਹੋ ਜੇ?
ਜਿਹੜਾ ਸਿਸਟਮ ਆ, ਜਿਹਦਾ ਸਾਨੂੰ ਹੁਣ ਲੱਗ ਰਿਹਾ ਕਿ ਅਸੀਂ ਇਹ ਤੋਂ ਅੱਕ ਚੁੱਕੇ ਹਾਂ, ਥੱਕ ਚੁੱਕੇ ਹਾਂ, ਗੱਲ ਕੀ ਹੈ ਜੇ ਕੰਪੇਅਰ ਕਰਨਾ ਤੇ ਕਿਸੇ ਚੀਜ਼ ਨਾਲ, ਅਸੀਂ ਉਸੇ ਇੰਡੀਆ ਤੋਂ ਆਏ ਹਾਂ ਜਿੱਥੇ ਪਹਿਲਾਂ ਵੀ ਘਰ ਕੋਈ ਮੋਰਗੇਜ ਨਹੀਂ ਹੈਗਾ, ਉਸੇ ਇੰਡੀਆ ਤੋਂ ਆਏ ਹਾਂ ਜਿੱਥੇ ਪਹਿਲਾਂ ਹੀ ਕੋਈ ਪਾਣੀ ਦਾ ਬਿੱਲ ਨਹੀਂ ਹੈਗਾ, ਉਸੇ ਇੰਡੀਆ ਤੋਂ ਆਏ ਹਾਂ ਜਿੱਥੇ ਅਸੀਂ ਬੱਤੀ ਜਿਹੜੀ ਕੁੰਡੀ ਲਾ ਕੇ ਬਾਲ ਲੈਂਦੇ ਹਾਂ।
ਹਾਂਜੀ। ਹੂੰ ਹਾਂਜੀ।
ਹੁਣ ਉੱਥੇ ਜਿਹੜੇ ਆ ਤੁਹਾਡੇ ਲਿਵਿੰਗ ਐਕਸਪੈਂਸ ਜਿਹੜੇ ਉਹ ਬੜੇ ਘੱਟ ਨੇ।
ਹੂੰ
ਜੇ ਕੋਈ ਬੰਦੇ ਕੋਲ ਚਾਰ ਸਿਆੜ ਹੈਗੇ, ਚਾਰ ਪੈਲੀਆਂ ਹੈਗੀਆਂ, ਉਹ ਉੱਥੇ ਆਰਾਮ ਨਾਲ ਜ਼ਿੰਦਗੀ ਜੀ ਸਕਦਾ ਹੈ। ਪਰ ਫਿਰ ਵੀ ਆਪਾਂ ਇੱਥੇ ਆਏ, ਹੈ ਨਾ।
ਜੀ।
ਹੁਣ ਜੇ ਇੱਥੇ ਆ ਗਏ ਹਾਂ ਅਤੇ ਇਹ ਨਾ ਆਖੀਏ ਕਿ ਜੀ ਸਿਚੁਏਸ਼ਨ ਬੜੀ ਮਾੜੀ ਹੋ ਗਈ, ਅਸੀਂ ਚੱਲ ਜਾਣਾ।
ਹੂੰ ਹੂੰ
ਮੰਨਦੇ ਆ ਇੱਥੇ ਮੋਰਗੇਜ ਦੇਣੇ ਪੈਂਦੇ ਨੇ, ਬੱਤੀਆਂ ਦੇ ਬਿੱਲ ਦੇਣੇ ਪੈਂਦੇ ਨੇ, ਪਾਣੀ ਮੁੱਲ ਦਾ ਆ, ਆਟਾ ਮੁੱਲ ਦਾ, ਸਾਰਾ ਕੁਝ ਜਿਹੜਾ ਇੱਥੇ ਸਿਸਟਮ ਆ ਤੁਹਾਨੂੰ ਮੁੱਲ ਦਾ ਦੇਣਾ ਪੈਣਾ। ਅਤੇ ਜੇ ਕਮਾਵਾਂਗੇ ਤਾਂ ਹੀ ਅਸੀਂ ਸਰਵਾਈਵ ਕਰ ਸਕਦੇ ਹਾਂ।
ਤਾਂ ਹੀ ਪੇ ਕਰਾਂਗੇ। ਬਿਲਕੁਲ।
ਹੁਣ ਹਾਲਾਤ ਇਹ ਹੋ ਗਏ ਆ ਕਿ ਆਪਾਂ ਜਿਹੜੇ ਪੰਜਾਬੀ ਆਏ ਇੱਥੇ ਹੈਗੇ ਸੀ ਸੇਵਿੰਗ ਕਰਨ ਵਾਸਤੇ ਕਿ ਥੋੜ੍ਹਾ ਬਹੁਤਾ ਕੁਝ ਪੈਸੇ ਜੋੜੀਏ, ਅਸੀਂ ਆਪਣੀਆਂ ਲਾਇਬਿਲਿਟੀਆਂ ਵੱਡੀਆਂ ਕਰ ਲਈਆਂ।
ਹਾਂਜੀ। ਬਿਲਕੁਲ।
ਜਦੋਂ ਇੱਕ ਫਿਰ ਗੱਲ ਆਉਂਦੀ, ਜਿਹੜੇ ਕੋਵਿਡ ਉਹਨੇ ਭਾਜੀ ਬੜਾ ਵੱਡਾ ਇੱਕ ਮਹੱਤਵਪੂਰਨ ਨੇ ਇੱਕ ਇਹੋ ਜਿਹਾ ਮੋੜ ਲਿਆਂਦਾ ਲੋਕਾਂ ਦੀ ਜ਼ਿੰਦਗੀਆਂ ਦੇ ਵਿੱਚ ਕਿ ਜਿਹੜਾ ਅਜੇ ਤੱਕ ਸੂਤਰ ਨਹੀਂ ਆ ਰਿਹਾ।
ਜੀ।
ਕੋਵਿਡ ਤੋਂ ਪਹਿਲਾਂ ਜਿਹੜਾ ਕਿ ਬੰਦੇ ਦੀ ਕਮਾਈ ਸੀ ਨਾ, ਉਹ ਇੱਕ ਲੈਵਲ ਜਿਹੇ ਦੀ ਸੀ।
ਹੂੰ ਹੂੰ
ਇਹਨੇ ਇੱਕਦਮ ਆਣ ਕੇ ਕਮਾਈ ਵਧਾ ਦਿੱਤੀ ਜਾਂ ਪੈਸੇ ਚਾਰ ਆ ਗਏ। ਉਸ ਤੋਂ ਬਾਅਦ ਸਾਨੂੰ ਲੱਗਿਆ ਕਿ ਯਾਰ ਵੀ ਹੁਣ ਨਜ਼ਾਰੇ ਲੱਗੇ ਆ ਤੇ ਆਹ ਲੈ ਲਈਏ, ਆਹ ਚੀਜ਼ਾਂ ਕਰ ਲਈਏ। ਅੱਜ ਦੀ ਡੇਟ 'ਚ ਮੈਂ ਵੇਖਦਾ ਔਖਾ ਉਹੀ ਹੈ ਜਿਹਨੇ ਆਪਣੇ ਐਕਸਪੈਂਸ ਵਧਾਏ, ਜਿਹਨੇ ਲਾਇਬਿਲਿਟੀਆਂ ਵਧਾਈਆਂ।
ਜੀ।
ਜਿਹੜਾ ਉਹੀ ਗੱਡੀ ਚਲਾਉਂਦਾ ਰਿਹਾ ਪਹਿਲੇ ਵਾਲੀ, ਜਿਹੜੀ ਗੱਡੀ ਫਰੀ ਆ, ਉਹਨੂੰ ਕੋਈ ਦੁੱਖ ਨਹੀਂ ਹੈਗਾ।
ਬਿਲਕੁਲ।
ਅਤੇ ਜਿਹੜਾ ਉਹੀ ਘਰਾਂ 'ਚ ਰਹਿ ਰਿਹਾ ਵਾ, ਜਿਹਨੇ ਵੱਡੇ ਵੱਡੇ ਪੰਗੇ ਨਹੀਂ ਲਏ ਹੈਗੇ, ਉਹੀ ਸੁਖੀ ਆ ਅਤੇ ਉਹ ਆਪਣੀ ਲਾਈਫ ਨੋਰਮਲ ਜੀ ਰਹੇ ਨੇ।
ਜੀ। ਜੀ।
ਮੇਰੇ ਕੋਲ ਦੋ ਤਿੰਨ ਯਾਰ ਮੇਰੇ ਫਰੈਂਡ ਹੀ ਨੇ, ਉਹਨਾਂ ਉਦਾਹਰਨਾਂ ਨੇ, ਮੈਂ ਨਾ ਉਹਨਾਂ ਨੂੰ ਸਗੋਂ ਕਹਿਣਾ ਕਿ ਯਾਰ ਤੁਸੀਂ ਲੋਨ ਲਓ, ਕੋਈ ਗੱਲ ਨਹੀਂ, ਲੋਨ ਲੈਣਾ ਚਾਹੀਦਾ ਅੱਗੇ ਵਧਣ ਵਾਸਤੇ।
ਜੀ।
ਉਹਨਾਂ ਨੇ ਕਹਿਣਾ ਨਹੀਂ ਨਹੀਂ ਕੋਈ ਗੱਲ ਨਹੀਂ ਯਾਰ, ਬੜੀ ਵਧੀਆ ਜ਼ਿੰਦਗੀ ਚੱਲ ਰਹੀ।
ਹਾਂ ਹਾਂ।
ਹੁਣ ਮੈਂ ਉਹਨਾਂ ਨੂੰ ਸਹੀ ਸਮਝਦਾ, ਹੁਣ ਮੈਨੂੰ ਲੱਗਦਾ ਕਿ ਉਹਨਾਂ ਦੇ ਡਿਸੀਜਨ ਜਿਹੜੇ ਉਹ ਸਹੀ ਆ।
ਜੀ।
ਸੋ ਆਪਣੀ ਜਿਹੜੀ ਜ਼ਿੰਦਗੀ ਆ ਉਹ ਇੱਕਦਮ ਜਦੋਂ ਸਿਚੁਏਸ਼ਨ ਚੇਂਜ ਹੁੰਦੀ ਆ, ਉਹਨੂੰ ਬੜਾ ਥੱਕ ਹਾਰ ਕੇ ਆਖਦੀ, ਦੁਖੀ ਹੋ ਕੇ ਕਹਿ ਦਈਏ ਕਿ ਮੈਂ ਦੁਖੀ ਹੋ ਜਾਣਾ।
ਬਿਲਕੁਲ।
ਹਾਂ, ਜੇ ਜਾਣਾ ਚਾਹੁੰਦੇ ਹੋ ਚੜ੍ਹਦੀ ਕਲਾ 'ਚ ਜਾਓ, ਇੱਦਾਂ ਵੀ Punjab 'ਚ ਕੁਛ ਨਹੀਂ ਹੈਗਾ ਕਿ ਉੱਥੇ ਆਪਾਂ ਸਰਵਾਈਵ ਨਹੀਂ ਕਰ ਸਕਦੇ, ਉੱਥੋਂ ਹੀ ਆਏ ਹਾਂ।
ਜੀ ਬਿਲਕੁਲ। ਗੱਲ ਹੁਣ ਜੇ ਕਰੰਟ ਸਰਕਮਸਟੈਂਸਿਸ ਦੀ ਹੁੰਦੀ ਹੈ ਗੁਰਜੀਤ ਸਿੰਘ ਜੀ, ਇੱਕ ਤੇ ਅਸੀਂ ਕਹਿੰਦੇ ਸੀ ਕਿ ਬੰਦਾ Reverse Migration ਦੇ ਵਿੱਚ ਨਾ, ਇੱਕ ਤੇ ਬੰਦਾ ਇਹ ਹੁੰਦਾ ਸੀ ਕਿ ਬੰਦਾ ਕਹਿੰਦਾ ਚੱਲ ਯਾਰ ਮੇਰਾ ਅੱਗੇ ਕੁਝ ਬਣਨਾ ਕਿ ਨਹੀਂ ਬਣਨਾ, ਡਿਸੀਜਨ ਜਿਹੜੇ ਆ ਇਸ ਟਾਈਮ ਦੇ ਉੱਪਰ ਅਸਾਈਲਮ ਨੂੰ ਰਿਲੇਟਡ ਵੀ ਕਹਿ ਦਿੱਤਾ ਗਿਆ ਕਿ ਬਈ ਡਿਸੀਜਨ ਹੋਲਡ ਕਰ ਦਿਓ ਸਾਰੇ। ਕੱਚੇ ਬੰਦੇ ਵਾਸਤੇ ਤੰਗੀਆਂ ਪਰੇਸ਼ਾਨੀਆਂ ਡੇ ਬਾਏ ਡੇ ਵੱਧਦੀਆਂ ਨਜ਼ਰ ਆ ਰਹੀਆਂ ਸੀ, ਪਰ ਇਹਦੇ ਨਾਲ ਤੇ ਜਿਹੜਾ US citizen ਆ ਉਹ ਵੀ ਹੈਵਲੀ ਇੰਪੈਕਟ ਹੋ ਰਿਹਾ। ਟੈਕ ਇੰਡਸਟਰੀ ਦੇ ਵਿੱਚ ਜਿਹੜਾ ਵਰਕਰ ਆ ਉਹ ਵੀ H1B visas ਦੇ ਉੱਪਰ ਆਫ ਕੋਰਸ ਇੰਡੀਆ ਤੋਂ, ਚਾਈਨਾ ਤੋਂ ਉੱਥੋਂ ਲਿਆਉਣਾ ਪੈਂਦਾ। ਅੱਜ ਉਹਨਾਂ ਵਾਸਤੇ ਵੀ ਇੱਕ ਚੈਲੰਜਿੰਗ ਸਿਚੁਏਸ਼ਨ ਬਣੀ ਪਈ ਆ। ਜੇ ਫਾਰਮਸ ਦੀ ਗੱਲ ਕਰੀਏ, ਜੇ ਫਾਰਮ ਵਰਕਰ ਜਿਹੜਾ ਹੈ, ਜੇ ਉਹਦੇ ਸਿਰ ਤੇ ਤਲਵਾਰ ਲਮਕਣ ਡਈ ਆ, ਤੇ ਜਿਹੜੇ ਲੋਕ ਫਾਰਮ ਔਨ ਕਰਦੇ ਨੇ, ਜਿਹੜੇ ਸਿਟੀਜ਼ਨ ਆ, ਉਹ ਹੁਣ ਵਰਕਰ ਨਹੀਂ ਉਹਨਾਂ ਕੋਲ ਹੈਗੇ ਇਸ ਟਾਈਮ ਤੇ, ਉਹ ਵੀ ਤੰਗੀ ਪਰੇਸ਼ਾਨੀ 'ਚ ਆ। ਜੇ ਕਹੀਏ ਕਿ non domicile driving licence holder ਜਿਹੜੇ ਆ ਅੱਜ ਟਰੱਕਿੰਗ ਛੱਡਣ ਤੇ ਮਜਬੂਰ ਹੋ ਗਏ ਆ, ਤੇ ਟਰੱਕਿੰਗ ਕੰਪਨੀਆਂ ਔਨ ਕਰਨ ਵਾਲੇ ਵੀ ਤੇ US citizen ਜਾਂ ਗ੍ਰੀਨ ਕਾਰਡ ਹੋਲਡਰ ਨੇ, ਉਹ ਵੀ ਕਿਤੇ ਨਾ ਕਿਤੇ ਸਫਰ ਕਰ ਰਹੇ ਆ। ਦੋਵੇਂ ਤਰ੍ਹਾਂ ਇਸ ਟਾਈਮ ਪ੍ਰੋਬਲਮਸ ਦੇ ਵਿੱਚ ਨੇ।
ਜੇ ਆਪਾਂ Reverse Migration ਦੀ ਗੱਲ ਕਰਦੇ ਹਾਂ, ਜੇ ਆਪਾਂ ਚੀਜ਼ਾਂ ਦੇਖਦੇ ਹਾਂ ਕਿ ਇੱਕ ਜਿਹੜਾ ਕੱਚਾ ਵਾ, ਇਹ ਗੱਲ ਨਾ ਕੱਚੇ ਪੱਕੇ ਬੰਦੇ ਦੀ ਨਹੀਂ ਮੈਨੂੰ ਲੱਗਦੀ।
ਜੀ।
ਗੱਲ ਹੁਣ ਇਹ ਹੈਗੀ ਆ ਕਿ ਜਿਹੜੀ ਪੱਛਮੀ ਸੱਭਿਅਤਾ ਨਾ, ਉਹਦਾ ਥੋੜ੍ਹਾ ਡਾਊਨਫਾਲ ਹੁੰਦਾ ਜਾ ਰਿਹਾ, ਜਿੱਦਾਂ ਕਲਚਰ ਅਪ ਮਿਕਸ ਹੋ ਜਾਣੇ, ਜਾਂ ਇੱਕ ਆਪਾਂ ਵੇਖੀਏ ਇੱਕ ਖਾਸ ਆਬਾਦੀ ਜਿਹੜੀ ਉਹ ਟੇਕ ਓਵਰ ਕਰ ਲੈਂਦੀ ਕੁਛ ਚੀਜ਼, ਜਿੱਥੇ ਆਪਾਂ ਇਕੱਠੇ ਹੁੰਦੇ ਹਾਂ, ਜਿੱਥੇ ਕੋਈ ਆਬਾਦੀ ਜਿਹੜੀ ਏਸ਼ੀਅਨ ਆਬਾਦੀ, ਜੇ ਉਹ ਚਾਈਨੀਜ਼ ਲਾ ਲਓ, ਉਹ ਆਪਣਾ ਪਾਕਿਸਤਾਨੀ ਲਾ ਲਈਏ ਜਾਂ ਆਪਣੇ ਦੇਸੀ ਪੰਜਾਬੀ ਲਾ ਲਈਏ, ਇੰਡੀਅਨ, ਇਹ ਕਲਚਰ ਨੂੰ ਨਾ ਥੋੜ੍ਹਾ ਪੱਛਮੀ ਸੱਭਿਅਤਾ ਦੇ ਨਾਲ ਮਿਕਸ ਕਰਨ ਨੂੰ ਥੋੜ੍ਹਾ ਘੱਟ ਗਏ ਸ਼ਾਇਦ, ਜਾਂ ਆਪਣੇ ਆਪ ਨੂੰ ਅੱਗੇ ਲਿਆਉਣਾ ਇਹਨਾਂ ਨੇ ਸ਼ੁਰੂ ਕਰਤਾ।
ਹੂੰ ਹੂੰ ਜੀ। ਹੂੰ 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 ਜੀ।
ਉਹ ਚੀਜ਼ ਤੋਂ ਇਹ ਥੋੜ੍ਹਾ ਪਰੇਸ਼ਾਨ ਨੇ। ਹੁਣ ਜੇ ਇੱਕ ਕੱਚਾ ਬੰਦਾ ਮੇਰੇ ਵਰਗਾ ਦਿਖਣ ਡਿਆ ਵਾ ਅਤੇ ਇੱਕ ਪੱਕਾ ਬੰਦਾ ਜਿਹੜਾ ਮੇਰੇ ਵਰਗਾ ਦਿਖਣ ਡਿਆ, ਦੋਨੋਂ ਬਹੁਤ ਟਾਰਗੇਟ ਹੋਣੇ ਆ।
ਜੀ। ਹੂੰ
ਉਹ ਇਹ ਨਹੀਂ ਵੇਖ ਰਹੇ ਕਿ ਇਹ ਕੱਚਾ ਵਾ, ਉਹ ਭਾਵੇਂ ਮੇਰੇ ਵਰਗਾ ਸਿਟੀਜ਼ਨ ਵੀ ਆ। ਹਾਂ, ਉਹਨੂੰ ਦੱਸਣਾ ਪਊਗਾ ਕਿ ਹਾਂ ਮੈਂ ਸਿਟੀਜ਼ਨ ਆ, ਫਿਰ ਭਾਵੇਂ ਉਹ ਕੋਈ ਆਫੀਸਰ ਜਾਂ ਉਹ ਤਾਂ ਉਹਨਾਂ ਨੂੰ ਛੱਡ ਦੂਗਾ, ਪਰ ਜਿਹੜਾ ਬੰਦਾ ਟਾਰਗੇਟ ਕਰ ਰਿਹਾ, ਤੁਹਾਨੂੰ ਜੱਜ ਕਰ ਰਿਹਾ, ਤੁਹਾਨੂੰ ਦੇਖ ਕੇ, ਉਹਨੇ ਉਹਨਾਂ ਦੋਨਾਂ ਨੂੰ ਹੀ ਕਰਨਾ, ਉਹ ਭਾਵੇਂ ਦੇਖਣ ਵਿੱਚ ਜਿਹੜਾ ਫਰਕ ਆ।
ਬਿਲਕੁਲ।
ਹੁਣ ਇਹਨਾਂ ਨੇ ਕਿਹਾ ਵੀ ਹੈ ਕਿ ਪਿੱਛੇ ਜਿਹੇ ਇੱਕ ਬਿਆਨ ਵੀ ਹੈ ਕਿ ਜਿਹੜਾ ਪੱਛਮੀ ਸੱਭਿਅਤਾ ਦੇ ਅਨੁਕੂਲ ਨਹੀਂ ਹੈਗਾ ਬੰਦਾ, ਉਹਨੂੰ ਅਸੀਂ ਚਾਹਾਂਗੇ ਕਿ ਉਹ ਇੱਥੇ ਨਾ ਹੀ ਰਵੇ, ਹੈ ਨਾ।
ਹੂੰ ਜੀ
ਹੁਣ ਕਹਿਣ ਦਾ ਸਿੱਧਾ ਸਿੱਧਾ ਭਾਵ ਹੈ ਕਿ ਜਾਂ ਤਾਂ ਤੁਸੀਂ ਇਹ ਕਲਚਰ 'ਚ, ਇਹਨਾਂ ਦਾ ਜਿਹੜਾ ਕਲਚਰ ਆ ਉਹਦੇ ਵਿੱਚ ਮਿਕਸ ਅਪ ਹੋ ਜਾਓ, ਜਾਂ ਤੁਸੀਂ ਫਿਰ ਆਪਣੇ ਇੱਥੋਂ ਕੂਚ ਕਰ ਲਓ।
ਬਿਲਕੁਲ। ਗੱਲ ਗੁਰਜੀਤ ਸਿੰਘ ਜੀ ਮੈਂ ਐਡ ਆਨ ਕਰਨਾ ਚਾਹੁੰਦਾ, ਉਹ ਗੱਲ ਕਰਦੇ ਆ ਕਿ ਜਿਹੜਾ ਬੰਦਾ american values ਦੇ ਅਨੁਕੂਲ ਨਹੀਂ ਹੈਗਾ ਉਹ ਇੱਥੋਂ ਛੱਡ ਦੇ।
ਹੂੰ
ਪਰ ਵੇਖੋ ਜੀ, ਕਹਿਣੀ ਤੇ ਕਰਨੀ ਇਹ ਫਿਰ ਦੋ ਅਲੱਗ-ਅਲੱਗ ਚੀਜ਼ਾਂ ਜੀ, ਕਿ american values ਕਹਿ ਦੇਣਾ ਇੱਕ ਬੰਨਿਓ, ਮੈਂ ਤਾਂ ਇੱਥੇ ਉਹਨਾਂ ਨੂੰ ਵੀ ਕੁਐਸਚਨ ਕਰਾਂਗਾ ਕਿ ਜਿਹੜੇ ਕਹਿੰਦੇ ਜੀ ਤੁਸੀਂ american values ਦੇ ਅਨੁਕੂਲ ਨਹੀਂ ਹੈਗੇ ਤੇ ਤੁਸੀਂ ਛੱਡ ਦਿਓ, ਜਿਹੜੇ ਇਹ ਗੱਲ ਕਹਿ ਵੀ ਰਹੇ ਆ ਐਕਚੁਅਲ 'ਚ ਉਹ ਖੁਦ ਵੀ ਅਨੁਕੂਲ ਹੈ ਇਸ ਚੀਜ਼ ਦੇ ਉੱਪਰ।
ਜੀ
american values basically ਹੈ ਕੀ ਆ, ਪਹਿਲਾਂ ਤਾਂ ਇਹ ਜਾਣਨਾ ਸਾਡੇ ਲਈ ਬਹੁਤ ਜ਼ਰੂਰੀ ਆ, ਠੀਕ ਹੈ। ਉਸ ਤੋਂ ਬਾਅਦ ਅਸੀਂ ਕਿਸੇ ਨੂੰ ਲੈਕਚਰ ਵੀ ਕਰ ਸਕਦੇ ਹਾਂ ਕਿ ਭਾਈ american values ਦੇ ਚੱਲੋ। american values white values ਨਹੀਂ ਹੈਗੀਆਂ, ਜੇ ਅਸੀਂ ਉਹਦੇ ਬਿਲਕੁਲ ਕੋਰ ਦੇ ਵਿੱਚ ਜਾ ਕੇ ਦੇਖੀਏ ਉਹ ਬਿਲਕੁਲ ਟੋਟਲ ਆਫ ਟੌਪਿਕ ਚੱਲ ਜਾਂਦੀ ਹੈ ਚੀਜ਼।
ਜੀ ਜੀ
ਗੁਰਜੀਤ ਸਿੰਘ ਜੀ, ਹੁਣ ਦਿੱਖ ਦੀ ਗੱਲ ਆਈ ਆ, ਅਸੀਂ ਗੱਲ ਕਰਦੇ ਹਾਂ ਦਿੱਖ ਦੀ, ਦਿੱਖ ਨੂੰ ਲੈ ਕੇ ਟਾਰਗੇਟ ਹੁੰਦੇ ਆ, ਸਾਡੇ ਰਿਲੀਜੀਅਸ ਸੈਂਟੀਮੈਂਟਸ ਵੀ ਹਰਟ ਹੁੰਦੇ ਨੇ।
ਜੀ।
Do you think ਕਿ ਆਪਣੀ ਦਿੱਖ ਦੇ ਨਾਲ ਕੰਪਰੋਮਾਈਜ਼ ਕਰ ਲੈਣਾ ਇੱਕ ਸਾਨੂੰ ਪਰਮਾਨੈਂਟ ਸੋਲੂਸ਼ਨ ਇਹ ਚੀਜ਼ ਦੇ ਸਕਦੀ ਇੱਥੇ? ਜਿਵੇਂ 2001 ਦੇ ਵਿੱਚ Racism ਬਹੁਤ ਜ਼ਿਆਦਾ ਵੱਧ ਗਿਆ, ਜਿਹਦੇ ਜ਼ਿਆਦਾਤਰ ਸ਼ਿਕਾਰ ਜਿਹੜੇ ਆ ਸਾਡੇ ਸਿੱਖ ਭਾਈਚਾਰੇ ਦੇ ਲੋਕ ਜ਼ਿਆਦਾ ਹੋਏ ਸੀ। ਅੱਜ ਲੱਗਦਾ ਹੈ ਕਿ ਕਿਤੇ ਨਾ ਕਿਤੇ ਫਿਰ ਦੁਬਾਰਾ ਕੰਪਰੋਮਾਈਜ਼ ਕਰਨ ਨੂੰ ਕਈ ਲੋਕੀ ਤਿਆਰ, ਪਰ ਇਹ ਪਰਮਾਨੈਂਟ ਸੋਲੂਸ਼ਨ ਦੇਗਾ ਉਸ ਚੀਜ਼ ਨੂੰ?
ਆ ਜਗਦੀਸ਼ ਸਿੰਘ ਜੀ, ਮੈਂ ਨਾ ਇੱਥੇ 2011 ਵਿੱਚ ਆਇਆ ਸੀ, ਮੈਨੂੰ ਬਹੁਤੇ ਪੱਗਾਂ ਵਾਲੇ ਨਹੀਂ ਸੀ ਲੱਭਦੇ ਹੁੰਦੇ ਕਿ ਜਿਹੜਾ ਬੰਦਾ ਜਾਂ ਜਦੋਂ ਅਸੀਂ ਇੰਡੀਆ ਵੀ ਹੁੰਦੇ ਸੀ ਤੇ ਜਿਹੜਾ ਅਮਰੀਕਾ ਤੋਂ ਕੋਈ ਬੰਦਾ ਜਾਂਦਾ ਹੁੰਦਾ ਸੀ ਨਾ, ਜ਼ਿਆਦਾਤਰ ਉਹਨਾਂ ਵਿੱਚ ਤਾਦਾਦ ਜਿਹੜੇ ਕੇਸ ਕੱਟੇ ਵਾਲਿਆਂ ਦੀ ਹੁੰਦੀ, ਘੋਨਿਆਂ ਦੀ ਹੁੰਦੀ ਸੀ।
ਜੀ। ਹੂੰ ਹੂੰ ਜੀ
ਥੋੜ੍ਹਾ ਜਿਹਾ ਸਮਾਂ ਆਇਆ, ਆਪਣੇ ਗਾਇਕਾਂ ਨੇ ਆਪਾਂ ਕਹਿ ਦਈਏ ਕਿ ਉਹਨਾਂ ਨੇ ਪੱਗ ਬੰਨ੍ਹੀ ਸੀ ਤੇ ਇੱਕ ਸਟਾਈਲ ਜਿਹਾ ਆ ਗਿਆ, ਮੁੰਡੇ ਪੰਜਾਬੀਆਂ ਨੇ Punjab 'ਚ ਬੜੀਆਂ ਪੱਗਾਂ ਬੰਨ੍ਹਣੀਆਂ ਸ਼ੁਰੂ ਕਰਤੀਆਂ।
ਜੀ
ਉਹੀ ਮੁੰਡੇ ਜਦੋਂ ਇੱਥੇ ਆਏ ਆ, ਉਹ ਪੱਗਾਂ ਨਾਲ ਲਿਆਏ।
ਹੂੰ ਹੂੰ
ਠੀਕ ਹੈ, ਭਾਵੇਂ ਉਹਨਾਂ ਨੂੰ ਆਪਾਂ ਕਹਿ ਦਈਏ ਉਹਨਾਂ 'ਚ ਕਮੀ ਆ, ਉਹ ਥੋੜ੍ਹੇ ਆਪਣੇ ਮਨ ਮੁਤਾਬਕ ਚੱਲਦੇ ਨੇ, ਕਿਸੇ ਦੀ ਸੁਣਦੇ ਘੱਟ ਨੇ, ਥੋੜ੍ਹੀਆਂ ਆਪਣੀਆਂ ਗੱਲਾਂ ਕਰਦੇ ਨੇ। ਜਦੋਂ ਮੈਂ ਆਇਆ ਸੀ, ਮੈਂ ਵੀ ਕੇਸ ਕਟਾ ਕੇ ਆਇਆ ਸੀ। ਮੈਨੂੰ ਅਜੇ ਨਾ ਏਜੰਟ ਨੇ ਕਿਹਾ ਕਿ ਥੋੜ੍ਹਾ ਕੋਈ ਰਾਹ 'ਚ ਚੀਜ਼ਾਂ ਇਹੋ ਜਿਹੀਆਂ ਹੋ ਸਕਦੀਆਂ ਤਾਂ ਕੇਸ ਕਟਾ ਦੇ, ਮੈਂ ਕਟਾ ਦਿੱਤੇ।
ਹੂੰ ਹੂੰ
ਅਤੇ ਉਦੋਂ ਬਾਅਦ ਵਿੱਚ ਵੀ ਜਦੋਂ ਇੱਥੇ ਕੈਲੀਫੋਰਨੀਆ ਮੂਵ ਹੋਏ, ਉਦੋਂ ਕੇਸ ਰੱਖ ਲਿਆ ਨਾ। ਹੁਣ ਇੱਥੇ ਇੱਕ ਮਾਹੌਲ ਆ ਆਪਣੇ ਪੰਜਾਬੀਅਤਾਂ ਵਾਸਤੇ, ਇੱਕ ਰਿਲੀਜਨ ਆ, ਹਰ 4-5 ਕਿਲੋਮੀਟਰ 'ਤੇ ਗੁਰਦੁਆਰਾ ਸਾਹਿਬ ਨੇ।
ਜੀ
ਦੂਜੀਆਂ ਸਟੇਟਾਂ 'ਚ ਇਹ ਚੀਜ਼ਾਂ ਨਹੀਂ ਹੈਗੀਆਂ ਅਜੇ ਵੀ, ਉੱਥੇ ਥੋੜ੍ਹਾ ਮਿਕਸਅਪ ਹੋਏ ਨੇ ਲੋਕੀ ਗੋਰਿਆਂ ਦੇ ਕਲਚਰਾਂ ਨਾਲ, ਆਪਣੇ ਥੋੜ੍ਹਾ ਇੱਥੇ ਕੈਲੀਫੋਰਨੀਆ ਚੀਜ਼ ਘੱਟ ਆ।
ਜੀ
ਹੁਣ ਜੇ ਮੈਂ ਗੱਲ ਕਰਾਂ, ਜਿੱਦਾਂ ਤੁਸੀਂ ਕਿਹਾ ਕਿ ਜੇ ਕੇਸ ਕੱਟਣਾ ਹੱਲ ਆ, ਕੇਸ ਕੱਟਣਾ ਹੱਲ ਨਹੀਂ ਹੈਗਾ।
ਹੂੰ
ਜੇ ਆਪਾਂ ਗੱਲ ਕਰੀਏ, ਜੇ ਆਪਾਂ ਆਪਣੇ ਰਹਿਣਾ ਬਜਿੱਦ ਕਿ ਹਾਂ ਵੀ ਇੱਕ ਸਿੱਖੀ ਨੂੰ ਅਸੀਂ ਮੰਨਦੇ, ਅਸੀਂ ਕਿਤੇ ਨੁਕਸਾਨ ਨਹੀਂ ਕਰਦੇ, ਅਸੀਂ ਇੱਕ ਸਿੱਖੀ ਸਰੂਪ ਵਾਲੇ ਜਿਹੜੇ ਆ, ਕਿਸੇ ਨੂੰ ਇਹ ਨਹੀਂ ਕਹਿ ਰਹੇ ਕਿ ਅਸੀਂ ਆਪਾਂ ਇੱਦਾਂ ਦੇ, ਸਾਨੂੰ ਕੋਈ ਇਹ 'ਚ ਹਉਮੈ ਨਹੀਂ ਹੈਗੀ ਕਿ ਅਸੀਂ ਇੱਦਾਂ ਦਿਖਣਾ ਵਾ, ਪਰ ਅਸੀਂ ਇਹ ਕਹਿੰਦੇ ਕਿ ਸਾਨੂੰ ਪਰਮਾਤਮਾ ਨੇ ਇੱਦਾਂ ਦੇ ਬਣਾਇਆ ਤਾਂ ਹੀ ਅਸੀਂ ਇੱਦਾਂ ਦੇ ਦਿਖਣਾ।
ਬਿਲਕੁਲ।
ਹੁਣ ਇਹ ਉਹ ਬੰਦੇ ਦੀ ਜਿਹੜੀ ਮੈਂਟਲ ਸਿਚੁਏਸ਼ਨ ਆ, ਜਿਹੜੇ ਇੱਥੇ ਰਹਿਣਾ ਵਾ, ਉਹ ਉਹਦੇ ਮੁਤਾਬਕ ਆ ਕਿ ਉਹ ਕੀ ਚਾਹੁੰਦਾ ਕਰਨਾ।
ਹੂੰ
ਹੁਣ ਜਦੋਂ ਨੋ ਡਾਊਟ ਜਦੋਂ ਸਾਨੂੰ ਇੱਦਾਂ ਦੇ ਨੂੰ ਦੇਖਦੇ ਆ, ਇੱਕ ਖਾਸ ਕਮਿਊਨਿਟੀ ਨਾਲ ਜੋੜ ਦਿੱਤਾ ਜਾਂਦਾ, ਉਹਦੇ ਕਰਕੇ ਥੋੜ੍ਹਾ ਡਰ ਜਿਹਾ ਵੀ ਲੱਗਦਾ ਵੀ ਕਿਤੇ ਕੋਈ ਇਹੋ ਜਿਹਾ ਨਾ ਉੱਠੇ ਵੀ ਕੋਈ ਇਹੋ ਜਿਹੇ ਇੱਥੇ ਮਾਸ ਸ਼ੂਟਿੰਗ ਹੁੰਦੀ ਰਹਿੰਦੀ, ਕੋਈ ਇਹੋ ਜਿਹਾ ਕਤਲ ਕਰ ਜੇ ਕਿਸੇ ਦਾ ਜਾਂ ਕੁਛ ਨਾ ਹੋ ਜੇ।
ਹੂੰ ਜੀ।
ਪਰ ਇਹ ਫਿਰ ਗੱਲ ਮੈਂ ਉੱਥੇ ਕਹਾਂ, ਮੈਨੂੰ ਲੱਗਦਾ ਇਹ ਕੇਸ ਕਟਾਉਣੇ ਹੱਲ ਨਹੀਂ ਹੈਗਾ।
ਬਿਲਕੁਲ ਗੁਰਜੀਤ ਸਿੰਘ ਜੀ, ਮੈਂ ਤੁਹਾਨੂੰ ਪਹਿਲਾਂ ਕੁਐਸਚਨ ਕੀਤਾ ਸੀ ਨਾ, ਜਿਹੜਾ ਤੁਸੀਂ ਵਿੱਚ ਇੱਕ ਪੁਆਇੰਟ ਉਠਾਇਆ ਸੀ ਕਿ ਅਮਰੀਕਨ ਵੈਲਿਊ, ਇਹੀ ਇੱਕ ਅਮਰੀਕਨ ਵੈਲਿਊ ਦਾ ਇੱਕ ਪਾਰਟ ਆ ਸਾਡੀ freedom.
ਜੀ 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 ਜੀ
First Amendment Bill of Rights Constitution ਸਾਨੂੰ ਇੱਥੋਂ ਦਾ ਅਧਿਕਾਰ ਦਿੰਦਾ ਕਿ ਭਾਈ ਤੁਸੀਂ ਆਪਣੀ ਰਿਲੀਜਨ ਦੀ ਪ੍ਰੋਪਰ ਸੰਪੂਰਨ ਤਰੀਕੇ ਨਾਲ ਪ੍ਰੈਕਟਿਸ ਕਰ ਸਕਦੇ ਹੋ।
ਜੀ
ਇਹ ਅਮਰੀਕਨ ਵੈਲਿਊਜ਼ ਦਾ ਹਿੱਸਾ, ਰਾਈਟ?
ਜੀ।
ਸੋ ਇਹ ਗੱਲ ਜ਼ਰੂਰੀ ਹੈ, ਮੈਂ ਤੁਹਾਡੇ ਨਾਲ ਗੱਲ ਨਾਲ 100% ਸਹਿਮਤ ਵੀ ਹਾਂ ਗੁਰਜੀਤ ਸਿੰਘ ਜੀ ਕਿ ਇਹ ਟੈਂਪਰੇਰੀ ਸੋਲੂਸ਼ਨ ਹੋ ਸਕਦੇ ਆ ਕਿਸੇ ਵਾਸਤੇ, ਕਿ ਹਾਲ ਦੀ ਘੜੀ ਲੱਗੇਗਾ ਕਿ ਹਾਂ ਬਈ ਜੇ ਮੈਂ ਆਪਣੇ ਇਹ ਚੀਜ਼ਾਂ ਤੋਂ ਭੱਜ ਜਾਂਦਾ, ਆਪਣੀ ਆਇਡੈਂਟੀਟੀ ਨੂੰ ਮਿਕਸ ਅਪ ਕਰ ਲੈਂਦਾ ਵਾਂ, ਉਹ ਸ਼ਾਇਦ ਫॉਰ ਅ ਟਾਈਮ ਬੀਇੰਗ ਉਹਨੂੰ ਇੱਕ ਟੈਂਪਰੇਰੀ ਰਿਲੀਫ ਤੇ ਦੇ ਦੇਣਗੇ, ਬਟ ਮੈਨੂੰ ਨਹੀਂ ਲੱਗਦਾ ਕਿ ਅਸੀਂ ਆਪਣੀ ਆਇਡੈਂਟੀਟੀ ਤੋਂ ਕਦੀ ਖੁਦ ਭੱਜ ਸਕਦੇ ਹਾਂ।
ਦੇਖੋ ਜੀ, ਇੱਕ ਬਾਹਰੀ ਆਇਡੈਂਟੀਟੀ ਹੈ, ਇੱਕ ਸਾਡਾ ਅੰਦਰੂਨੀ ਆਪਾਂ ਕਿਹੋ ਜਿਹੇ, ਇਹ ਬੜਾ ਮੈਟਰ ਕਰਦਾ।
ਜੀ ਜੀ
ਕਈ ਲੋਕ ਮੇਰੀ ਆਇਡੈਂਟੀਟੀ ਵਰਗੇ ਵੀ ਗਲਤ ਹੋ ਸਕਦੇ ਨੇ, ਕਈ ਲੋਕ ਜਿਹੜੇ ਮੇਰੇ ਜਿਹਨਾਂ ਦੇ ਕੇਸ ਕੱਟੇ ਵੀ ਆ ਉਹ ਵੀ ਇਹੋ ਜਿਹੇ ਕੰਮ ਕਰ ਦਿੰਦੇ ਨੇ ਚੰਗੇ ਕਿ ਜਿਹੜੇ ਕਦੇ ਮੇਰੀ ਆਇਡੈਂਟੀਟੀ ਵਾਲਿਆਂ ਨੇ ਕੀਤੇ ਹੋਣ।
ਬਿਲਕੁਲ ਬਿਲਕੁਲ
ਹੁਣ ਗੱਲ ਉੱਥੇ ਆ ਜੀ ਕਿ ਅਸੀਂ ਜੇ ਸਾਨੂੰ ਇਹ ਦੇਸ਼ ਜਿਹੜਾ ਵਾ ਸਾਨੂੰ ਇਜਾਜ਼ਤ ਦੇ ਰਿਹਾ ਵਾ ਕਿ ਅਸੀਂ ਇੱਥੇ ਆਪਣੇ ਸਰੂਪ ਨੂੰ ਕਿੱਦਾਂ ਰੱਖ ਸਕਦੇ ਹਾਂ, ਅਸੀਂ ਆਪਣੇ ਜਿਹੜੀ ਸਾਡੀ ਧਾਰਮਿਕ ਮਾਨਤਾ ਅਸੀਂ ਉਹਨੂੰ ਮੰਨ ਸਕਦੇ ਹਾਂ, ਜੇ ਦੇਸ਼ ਦੇ ਸੰਵਿਧਾਨ ਵਿੱਚ ਇਹ ਚੀਜ਼ਾਂ ਲਿਖੀਆਂ ਹੋਈਆਂ ਨੇ, ਫਿਰ ਸਾਨੂੰ ਜਿਹੜਾ ਰੋਕ ਰਿਹਾ ਵਾ ਉਹ ਇੱਕ ਟੈਂਪਰੇਰੀ ਤੌਰ 'ਤੇ ਰੋਕ ਰਿਹਾ, ਕਿਉਂਕਿ ਇੱਕ ਇਹੋ ਜਿਹਾ ਬੰਦਾ ਸ਼ਾਇਦ ਉੱਪਰ ਬੈਠ ਗਿਆ ਜਿਹਨੂੰ ਕੁਛ ਜਿਹੜਾ ਕੋਈ ਖਾਸ ਮਕਸਦ ਲੈ ਕੇ ਚੱਲਿਆ ਹੋਵੇ।
ਬਿਲਕੁਲ
ਪਰ ਇਹ ਵੀ ਵੇਖਣਾ ਪੈਣਾ ਕਿ ਉਹ ਇੱਥੇ ਉਹਨੇ ਇੱਥੇ ਬੈਠਾ ਨਹੀਂ ਰਹਿਣਾ, ਫੋਰ ਟਾਈਮ ਬੀਇੰਗ ਉਹਨੂੰ ਵੀ ਇੱਥੋਂ ਕੀ ਕਹਿੰਦੇ ਆ ਕਿ ਆਪਣੀ ਟਰਮ ਖਤਮ ਕਰਕੇ ਜਾਣਾ ਪੈਣਾ।
ਹੂੰ ਹੂੰ ਬਿਲਕੁਲ ਜਾਣਾ ਪੈਣਾ ਜੀ। ਬਿਲਕੁਲ ਗੁਰਜੀਤ ਸਿੰਘ ਜੀ। ਦੋਸਤੋ, ਇਸ ਟੌਪਿਕ ਦੇ ਵਿੱਚ ਅਸੀਂ Reverse Migration ਤੇ ਕਰੰਟ ਜੋ ਸਿਨੈਰੀਓ ਨੇ ਅਮਰੀਕਾ ਦੇ ਵਿੱਚ ਚੱਲ ਰਹੇ ਉਹਦੇ ਬਾਰੇ ਕੁਝ ਡਿਸਕਸ਼ਨ ਜ਼ਰੂਰ ਹੋਈਆਂ ਨੇ। ਤੁਸੀਂ ਵੀ ਆਪਣੇ ਜਿਹੜੇ ਸੁਝਾਅ ਆ ਉਹ ਡੈਫੀਨੇਟਲੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਅੱਜ ਦਾ ਐਪੀਸੋਡ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।